ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਇੱਕੀ ਕੁੰਡੇ ਪਾਏ ਆ ਜੀ, ਛੇ ਛੇ ਕੁੰਡਿਆਂ ਦਾ ਡਿਜ਼ਾਈਨ ਤੇ ਤਿੰਨ ਕੁੰਡੇ ਆਪਾਂ ਫਾਲਤੂ ਪਾਏ, ਇੱਕ ਇੱਕ ਕੁੰਡਾ ਸਾਈਡਾਂ ਤੇ ਤੇ ਇੱਕ ਡਿਜ਼ਾਈਨ ਦੇ ਵਿੱਚ ਇੱਕੀ ਕੁੰਡੇ ਪਾਏ ਆ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਜੀ ਮੇਰੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਆਪਾਂ ਕੁੰਡੇ ਪਾਏ ਸੀ ਸਿਲਾਈ ਤੇ, ਆਹ ਸਿਲਾਈ ਆਪਾਂ ਉਲਟੇ ਉਲਟੇ ਬਣਾ ਕੇ ਕੰਪਲੀਟ ਕਰਦੇ ਹਾਂ। ਬਾਰਡਰ ਬਣਾ ਕੇ ਤੁਸੀਂ ਛੇ ਛੇ ਕੁੰਡਿਆਂ ਦਾ ਹਿਸਾਬ ਲਾ ਕੇ ਡਿਜ਼ਾਈਨ ਸਟਾਰਟ ਕਰ ਲਓਗੇ ਤਾਂ ਜੀ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ, ਸੌਖਾ ਵੀ ਬਹੁਤ ਹੈ ਤੇ ਜਲਦੀ ਬਣਦਾ ਜੀ। ਕਈ ਡਿਜ਼ਾਈਨ ਹੁੰਦੇ ਆ ਆਪਾਂ ਬਣਾਉਂਦੇ ਹਾਂ, ਬਹੁਤ ਕੋਸ਼ਿਸ਼ ਕਰਦੇ ਹਾਂ ਜਲਦੀ ਬਣਾਉਣ ਦੀ, ਬਣਦੇ ਨਹੀਂ, ਬਹੁਤ ਜਲਦੀ ਬਣਦਾ ਜੀ। ਆਪਣੀ ਸਿਲਾਈ ਬਣ ਗਈ ਹੈ ਜੀ ਉਲਟੀ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਆਹ ਦੋ ਕੁੰਡੇ ਲਵਾਂਗੇ ਅਸੀਂ, ਇੱਧਰੋਂ ਸਿਲਾਈ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਫਿਰ ਤੋਂ ਧਾਗਾ ਅੱਗੇ ਕਰਾਂਗੇ, ਆਹ ਕੁੰਡਾ ਅਸੀਂ ਇਸ ਤਰ੍ਹਾਂ ਤਾਰ ਲਵਾਂਗੇ। ਆਹ ਵਾਲੇ ਦੋ ਕੁੰਡੇ ਫਿਰ ਅਸੀਂ ਇਸ ਤਰ੍ਹਾਂ ਉਲਟਾ ਕੇ ਇਸ ਤਰ੍ਹਾਂ ਰੱਖਾਂਗੇ ਧਾਗਾ। ਆਹ ਵਾਲਾ ਉੱਪਰ ਦੀ ਕਰਿਆ ਧਾਗਾ ਅਸੀਂ, ਆਹ ਕੁੰਡਾ ਤਾਰ ਲਿਆ। ਅਗਲੇ ਦੋ ਕੁੰਡੇ ਆਪਾਂ ਹੁਣ ਇਸ ਤਰ੍ਹਾਂ ਵਲ ਪਾ ਕੇ ਬਣਾ ਲਵਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਤਾਰ ਲਾਂਗੇ। ਆਹ ਦੋ ਕੁੰਡੇ ਇਸ ਤਰ੍ਹਾਂ ਉਲਟਾ ਕੇ ਇਸ ਤਰ੍ਹਾਂ ਸਿਲਾਈ ਤੇ ਲੈ ਕੇ ਬਣਾ ਲਾਂਗੇ।
ਫਿਰ ਧਾਗਾ ਅੱਗੇ ਕਰਾਂਗੇ, ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਧਾਗਾ ਅੱਗੇ ਕਰਕੇ ਆਹ ਵਾਲਾ ਕੁੰਡਾ ਅਸੀਂ ਉਤਾਰ ਲਵਾਂਗੇ, ਬਣਾਵਾਂਗੇ ਨਹੀਂ ਇਹਨੂੰ। ਅਗਲੇ ਦੋ ਕੁੰਡੇ ਇਸ ਤਰ੍ਹਾਂ ਉਲਟਾ ਕੇ ਇਹਨਾਂ ਦਾ ਦੋਵਾਂ ਦਾ ਇੱਕ ਕਰ ਦਾਂਗੇ। ਐਂਡ 'ਤੇ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ ਵੀ ਧਿਆਨ ਨਾਲ ਦੇਖਿਓ ਜੀ। ਇੱਕ ਕੁੰਡਾ ਸਿੱਧਾ ਬਣਾਇਆ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਇਆ। ਆਹ ਜਿਹੜੇ ਦੋ ਕੁੰਡੇ ਅਸੀਂ ਵਲ ਪਾਇਆ ਸੀ ਇਹਨਾਂ 'ਤੇ, ਇਹ ਵਾਲੇ ਅਸੀਂ ਇਸ ਤਰ੍ਹਾਂ ਉਤਾਰ ਲਵਾਂਗੇ, ਬਣਾਉਣੇ ਨਹੀਂ ਹੈਗੇ। ਅਗਲਾ ਕੁੰਡਾ ਅਸੀਂ ਉਲਟਾ ਬਣਾ ਲਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਤੋਂ ਇੱਕ ਕੁੰਡਾ ਉਲਟਾ, ਆਹ ਦੋ ਕੁੰਡੇ ਅਸੀਂ ਫਿਰ ਉਤਾਰ ਲਵਾਂਗੇ। ਇਹ ਜਿਹੜਾ ਅਸੀਂ ਉੱਪਰੋਂ ਦੀ ਵਲ ਪਾ ਕੇ ਬਣਾਇਆ ਸੀ ਉਹ ਕੁੰਡਾ ਹੈ। ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਅਗਲੇ ਦੋ ਕੁੰਡੇ ਅਸੀਂ ਉਤਾਰ ਕੇ ਅਗਲਾ ਇੱਕ ਕੁੰਡਾ ਉਲਟਾ ਬਣਾ ਲਾਂਗੇ, ਫਿਰ ਇੱਕ ਕੁੰਡਾ ਸਿੱਧਾ। ਦੋ ਸਿਲਾਈਆਂ ਹੋ ਗਈਆਂ ਸਾਡੀਆਂ ਡਿਜ਼ਾਈਨ ਦੀਆਂ, ਤੀਜੀ ਸਿਲਾਈ ਹੈ। ਇੱਕ ਕੁੰਡਾ ਉਲਟਾ, ਆਹ ਵਾਲਾ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਆਹ ਦੋ ਕੁੰਡੇ ਅਸੀਂ ਫਿਰ ਉਤਾਰ ਲਾਂਗੇ। ਇਸ ਤਰ੍ਹਾਂ ਹੀ ਆਹ ਕੁੰਡਾ ਫਿਰ ਅਗਲਾ ਸਿੱਧਾ ਬਣਾ ਲਾਂਗੇ, ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਆਹ ਕੁੰਡੇ ਅਸੀਂ ਫਿਰ ਉਤਾਰ ਲਵਾਂਗੇ, ਅਗਲਾ ਕੁੰਡਾ ਫਿਰ ਸਿੱਧਾ ਬਣਾ ਲਾਂਗੇ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਆਹ ਵਾਲੇ ਕੁੰਡੇ ਉਤਾਰ ਕੇ ਅਗਲਾ ਕੁੰਡਾ ਸਿੱਧਾ ਬਣਾ ਲਾਂਗੇ, ਇੱਕ ਉਲਟਾ, ਇੱਕ ਸਿੱਧਾ। ਆਹ ਸਾਡੀ ਹੈ ਜੀ ਚੌਥੀ ਸਿਲਾਈ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਆਹ ਸਿੱਧਾ, ਇੱਕ ਉਲਟਾ। ਇੱਥੇ ਹੁਣ ਅਸੀਂ ਆਹ ਤਿੰਨ ਕੁੰਡੇ ਬਣ ਗਏ ਸਾਡੇ, ਅਸੀਂ ਇਹ ਤਿੰਨੇ ਉਤਾਰ ਲਵਾਂਗੇ, ਧਾਗਾ ਇੱਧਰ ਹੀ ਰੱਖਾਂਗੇ। ਇੱਕ ਕੁੰਡਾ ਉਲਟਾ, ਸੌਰੀ ਸਿੱਧਾ, ਇੱਕ ਕੁੰਡਾ ਉਲਟਾ, ਆਹ ਤਿੰਨ ਕੁੰਡੇ ਉਤਾਰ ਲਾਂਗੇ, ਫਿਰ ਅਸੀਂ ਅਗਲਾ ਕੁੰਡਾ ਫਿਰ ਅਸੀਂ ਉਲਟਾ ਬਣਾ ਲਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਆਹ ਤਿੰਨ ਕੁੰਡੇ ਫਿਰ ਤਾਰ ਕੇ ਇੱਥੇ ਰੱਖਾਂਗੇ ਧਾਗਾ, ਵਲ ਨਹੀਂ ਪਾਉਣਾ ਹੈਗਾ। ਇੱਕ ਕੁੰਡਾ ਉਲਟਾ, ਇੱਕ ਸਿੱਧਾ। ਹੁਣ ਆ ਗਈ ਸਾਡੀ ਪੰਜਵੀਂ ਸਿਲਾਈ। ਇੱਕ ਕੁੰਡਾ ਉਲਟਾ ਬਣਾਇਆ, ਆਹ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਅੱਗੇ ਕਰਕੇ ਆਹ ਤਿੰਨ ਕੁੰਡੇ ਹੁਣ ਹੋ ਗਏ ਸਾਡੇ ਕੋਲੇ, ਇਹ ਤਾਰ ਲਵਾਂਗੇ। ਅਗਲਾ ਕੁੰਡਾ ਅਸੀਂ ਫਿਰ ਸਿੱਧਾ ਬਣਾ ਲਾਂਗੇ। ਇੱਕ ਕੁੰਡਾ ਉਲਟਾ, ਇੱਕ ਸਿੱਧਾ, ਧਾਗਾ ਅੱਗੇ ਕਰਕੇ ਆਹ ਹੁਣ ਤਿੰਨ ਕੁੰਡੇ ਅਸੀਂ ਤਾਰ ਲਵਾਂਗੇ ਅਤੇ ਇਸ ਤਰ੍ਹਾਂ ਵਲ ਪਾ ਕੇ ਅਗਲਾ ਕੁੰਡਾ ਸਿੱਧਾ ਬਣਾ ਲਾਂਗੇ। ਇਹ ਵੀ ਅਸੀਂ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਦੇ ਹਾਂ। ਆ ਗਈ ਜੀ ਉਲਟਾ ਪਾਸਾ ਸਾਡਾ ਛੇਵੀਂ ਸਿਲਾਈ। ਇੱਕ ਕੁੰਡਾ ਉਲਟਾ ਬਣਾਇਆ। ਹੁਣ ਸਾਡੇ ਕੋਲ ਇੱਥੇ ਆ ਚਾਰ ਕੁੰਡੇ ਹੋ ਗਏ, ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਹੁਣ ਅਸੀਂ ਇਸ ਤਰ੍ਹਾਂ ਸਿਲਾਈ ਚਲਾਵਾਂਗੇ। ਇੱਕ ਵਾਰ ਬਣਾਇਆ, ਵਲ ਪਾ ਕੇ ਦੋ ਵਾਰੀ ਬਣਾ ਲਿਆ। ਅਗਲਾ ਕੁੰਡਾ ਅਸੀਂ ਉਲਟਾ ਬਣਾ ਲਾਂਗੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ। ਹੁਣ ਆ ਜਿਹੜੇ ਚਾਰ ਕੁੰਡੇ ਜਿਹੜੇ ਸਾਡੇ ਕੋਲੇ, ਇਹਨਾਂ ਨੂੰ ਅਸੀਂ ਇੱਕ ਵਾਰੀ ਬਣਾਇਆ, ਫਿਰ ਅਸੀਂ ਇੱਥੇ ਵਲ ਪਾ ਕੇ ਦੋ ਵਾਰੀ, ਤਿੰਨ ਕੁੰਡੇ ਬਣਾ ਲਏ ਅਸੀਂ ਤਾਂ। ਇੱਕ ਕੁੰਡਾ ਉਲਟਾ, ਇੱਕ ਸਿੱਧਾ। ਜਿਹੜੇ ਅਸੀਂ ਵਲ ਪਾ ਕੇ ਬਣਾਇਆ ਸੀ ਕੁੰਡਾ, ਚਾਰ ਕੁੰਡੇ ਹੋ ਗਏ। ਚਾਰਾਂ ਨੂੰ ਅਸੀਂ ਇਕੱਠੇ ਸਿਲਾਈ 'ਚ ਲੈ ਕੇ ਇੱਕ ਵਾਰੀ ਬਣਾਇਆ, ਵਲ ਪਾ ਕੇ ਦੋ ਵਾਰੀ, ਤਿੰਨ ਕੁੰਡੇ ਬਣ ਗਏ ਸਾਡੇ ਕੋਲੇ। ਹੁਣ ਆ ਗਈ ਸਿੱਧੇ ਪਾਸੇ ਸੱਤਵੀਂ ਸਿਲਾਈ ਸਾਡੀ।
ਹੁਣ ਅਸੀਂ ਆਹ ਕੁੰਡਾ ਲਵਾਂਗੇ, ਇੱਕ ਕੁੰਡਾ ਇੱਧਰੋਂ ਲਵਾਂਗੇ ਨਾਲ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਧਾਗਾ ਅੱਗੇ ਕਰਕੇ ਆਹ ਵਾਲਾ ਕੁੰਡਾ ਲਾ ਲਾਂਗੇ। ਆਹ ਦੋ ਕੁੰਡੇ ਫਿਰ ਇਸ ਤਰ੍ਹਾਂ ਉਲਟਾ ਕੇ ਵਲ ਪਾ ਕੇ ਇੱਕ ਕੁੰਡਾ ਬਣਾ ਦਾਂਗੇ। ਫਿਰ ਇੱਕ ਕੁੰਡਾ ਉਲਟਾ, ਆਹ ਜਿਹੜੇ ਤਿੰਨ ਕੁੰਡੇ ਬਣਾਏ ਸੀ ਇਹ 'ਚ ਲਵਾਂਗੇ ਇੱਕ ਕੁੰਡਾ, ਇੱਕ ਕੁੰਡਾ ਅਗਲਾ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਅੱਗੇ ਕਰਕੇ ਆਹ ਵਿਚਲਾ ਕੁੰਡਾ ਅਸੀਂ ਉਤਾਰ ਲਵਾਂਗੇ। ਆਹ ਦੋ ਕੁੰਡੇ ਉਲਟਾ ਕੇ ਫਿਰ ਅਸੀਂ ਦੋਵਾਂ ਦਾ ਇੱਕ ਕਰ ਦਾਂਗੇ। ਸਾਡਾ ਡਿਜ਼ਾਈਨ ਇਸ ਤਰ੍ਹਾਂ ਬਣ ਗਿਆ ਜੀ। ਆਹੀ ਸਿਲਾਈਆਂ ਅਸੀਂ ਅੱਗੇ ਦੀ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਸਾਡਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਜੀ ਇਹ। ਦੇਖੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ ਜੀ, ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ, ਅਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਮੈਂ ਇਸ ਰੰਗ 'ਤੇ ਬਣਾਇਆ ਸੀ, ਇਹਦੇ 'ਤੇ ਇਸ ਤਰ੍ਹਾਂ ਦਾ ਲੱਗਦਾ।
ਵੀਡੀਓ 'ਚ ਥੋੜ੍ਹਾ ਜਿਹਾ ਘੱਟ ਦਿੰਦਾ, ਊਂ ਬਹੁਤ ਸੋਹਣਾ ਲੱਗਦਾ ਬਣਿਆ ਹੋਇਆ ਅਤੇ ਦਿਖਦਾ ਜ਼ਿਆਦਾ ਹੈ। ਵੀਡੀਓ 'ਚ ਆਪਾਂ ਨੂੰ ਪਤਾ ਵੀ ਕੈਮਰਾ ਕਈ ਰੰਗ ਜੇ ਕਿਵੇਂ ਦਿਖਾ ਦਿੰਦਾ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।